ਕਾਂਗਰਸ ਦਾ ਕਿਸ ਤਰੀਕੇ ਨਾਲ ਦੇਖਦੇ ਹੋ, ਜਿਸ ਤਰੀਕੇ ਦਾ ਨਵਜੋਤ ਕੌਰ ਸਿੱਧੂ ਨੇ ਬਿਆਨ ਦਿੱਤਾ ਸੀ, ਜਿਸ ਤਰੀਕੇ ਦੇ ਉਹਨਾਂ ਨੇ ਐਲੀਗੇਸ਼ਨ ਲਾਈ ਸੀ ਕਾਂਗਰਸ ਤੇ 27 ਤੋਂ ਪਹਿਲਾਂ, ਉਸੇ ਤਰ੍ਹਾਂ ਦਾ ਜਦੋਂ ਮੰਨ ਲਓ ਇਹ ਸਵਾਲ ਉੱਠ ਰਹੇ ਨੇ, ਕਹਿੰਦੇ ਜਦੋਂ ਵੀ ਸਿੱਧੂ ਜੋੜਾ ਐਕਟਿਵ ਹੁੰਦਾ ਨਾ ਪੋਲਿਟਿਕਸ ਦੇ ਵਿੱਚ, ਪਿਛਲੀ ਵਾਰ ਐਕਟਿਵ ਹੋਏ, ਮਤਲਬ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਬਲੀ ਜਿਸ ਤਰੀਕੇ ਦੀ ਹੋਈ, ਇਸ ਵਾਰ ਉਹਨਾਂ ਨੇ ਚਾਰ ਜਿਹੜੇ ਮੁੱਖ ਫੇਸ ਨੇ, ਜਿਹੜੇ ਵੱਡੇ ਫੇਸ ਨੇ ਕਾਂਗਰਸ ਦੇ, ਉਹਨਾਂ ਤੇ ਸਵਾਲ ਚੁੱਕੇ।
ਚਾਰ ਕੀ, ਮੈਨੂੰ ਨਹੀਂ ਲੱਗਦਾ ਛੱਡਿਆ ਹੀ ਕੋਈ ਨਹੀਂ। ਕਿਸੇ ਨੂੰ ਸਿੱਧੇ ਸਿੱਧੇ ਹੀ ਮਾਰਤਾ, ਕਿਸੇ ਨੂੰ ਇਨਡਾਇਰੈਕਟਲੀ ਮਾਰਤਾ, ਕਿਸੇ ਨੂੰ ਨਹੀਂ ਛੱਡਿਆ।
ਸਿੱਧੇ ਤੌਰ ਤੇ ਕਹਿਤਾ ਪ੍ਰਤਾਪ ਬਾਜਵਾ, ਰਾਜਾ ਵੜਿੰਗ, ਚੰਨੀ ਹੋ ਗਏ, ਸੁਖਜਿੰਦਰ ਰੰਧਾਵਾ ਹੋ ਗਏ, ਚਾਰ ਤਾਂ ਉਹਨਾਂ ਨੇ ਇਕੱਠੇ ਹੀ ਰਗੜ।
ਮੈਨੂੰ ਤਾਂ ਕੋਈ ਕਹਿ ਰਿਹਾ ਸੀਗਾ ਪ੍ਰਗਟ ਉਹਨਾਂ ਨੇ ਵੀ ਨਾਲ ਹੀ ਰੱਖਿਆ ਆ, ਉਹਨਾਂ ਨੇ ਕੋਈ ਬਾਹਰ ਨਹੀਂ ਰੱਖਿਆ। ਤੇ ਇਸ ਲਈ ਸਾਰੇ ਹੀ ਮਤਲਬ ਜਿਹੜੇ ਵੀ ਵੱਡੇ ਲੀਡਰ, ਇੱਥੋਂ ਤੱਕ ਕਿ ਜਿਹੜੇ ਉੱਥੇ ਕੈਂਡੀਡੇਟ ਖੜੇ ਹੋਏ ਤਰਨਤਾਰਨ, ਉਹਨਾਂ ਨੂੰ ਵੀ ਰਗੜਤਾ ਵੀ ਪੈਸੇ ਦਿੱਤੇ ਆ ਹਾਂ, ਉਹਨਾਂ ਨੇ ਵੀ ਕੇਸ ਕੀਤੇ।
ਜੀ, ਕਰਨ ਬੁਰਜ ਉਹਨਾਂ ਨੂੰ ਰਗੜਤਾ।
ਮਤਲਬ ਸਾਰੇ ਤੋਂ ਗਾਂਹ ਤੋਂ ਗਾਂਹ, ਇੱਥੋਂ ਤੱਕ ਕਿ ਜਿਹੜੇ ਉਹਨਾਂ ਦੇ ਆਪਣੇ ਹੀ ਬੰਦੇ ਸੀਗੇ, ਮਿੱਠੂ ਮੈਦਾਨ ਵਰਗੇ, ਜਿਹੜਾ ਡਿਸਟ੍ਰਿਕਟ ਪ੍ਰਧਾਨ ਹੈਗਾ ਅੰਮ੍ਰਿਤਸਰ ਦਾ, ਉਹ ਵੀ ਵਿਰੁੱਧ ਹੋਇਆ ਫਿਰਦਾ ਹੈ। ਉਹ ਕਹਿੰਦਾ ਤੁਸੀਂ ਚੁੱਪ ਕਰ ਜਾਓ, ਨਹੀਂ ਤੇ ਮੈਂ ਤੁਹਾਡੀਆਂ ਡਾਇਰੀਆਂ ਖੋਲ ਦੂੰ। ਚਲੋ ਇਹ ਜੋ ਵੀ ਹੈ, ਕਾਂਗਰਸ ਦੀ ਬਦਕਿਸਮਤੀ, ਮੈਂ ਇਹਨੂੰ ਸਮਰੀ 'ਚ ਇਹ ਗੱਲ ਕਹਿਣਾ ਕਿ ਕੀ ਦਿੱਕਤ ਹੈਗੀ। ਦਿੱਕਤ ਹੈ ਕਿ ਪੰਜਾਬੀਆਂ ਨੂੰ ਜਿਸ ਕਿਸਮ ਦੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਲੀਡਰਸ਼ਿਪ ਆ, ਇਹਨਾਂ ਨੂੰ ਕੰਟਰੋਲ ਕਰਨ ਲਈ ਉਹ ਬਘੇਲ ਕੱਲਾ ਕਾਫੀ ਨਹੀਂ। ਉਹਦਾ ਨਾਂ ਤੇ ਬਘੇਲ ਆ, ਤਾਂਹੀਏ ਭੇਜਿਆ ਸ਼ਾਇਦ ਉਹਨੂੰ ਕਿ ਇਹ ਸ਼ੇਰਾਂ ਦੇ ਸਿੰਘਾਂ ਦੇ ਵਿੱਚ ਬਘੇਲ ਠੀਕ ਰਹੂਗਾ, ਪਰ ਉਹ ਇੱਥੇ ਕੰਮ ਨਹੀਂ ਕਰਦਾ।
ਕੱਲਾ ਨਾਮ ਨਹੀਂ ਕੰਮ ਕਰ ਰਿਹਾ।
ਇਹਨਾਂ ਨੂੰ ਪਤਾ ਅਸੀਂ ਪੁਰਾਣੇ ਸ਼ੇਰ ਆ, ਇਹ ਨਵਾਂ ਬਘੇਲ ਹੋਊਗਾ ਕੋਈ, ਹੈ ਨਾ? ਅਸੀਂ ਸਾਰੇ ਜੱਦੀ ਪੁਸ਼ਤੀ ਸ਼ੇਰ ਆ।